ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਠੀਕ ਹੈ ਜੀ, ਅੱਜ ਆਪਾਂ ਕੱਟਾਂਗੇ ਸ਼ਰਟ। ਇਹਦੀ ਲੰਬਾਈ ਹੈਗੀ ਸਾਢੇ ਅਠਾਈ ਇੰਚ, ਬਾਂਹ ਹੈਗੀ ਪੱਚੀ ਤੇ ਤੀਰਾ ਹੈਗਾ ਅਠਾਰਾਂ, ਕਮਰ ਹੈਗੀ ਸਾਢੇ ਚੁਤਾਲੀ ਇੰਚ ਤੇ ਹਿੱਪ ਹੈਗੀ ਛਿਆਲੀ ਇੰਚ। ਠੀਕ ਹੈ ਜੀ, ਆ ਦੇਖੋ ਮੈਂ ਇਹਦੀ ਕੰਨੀ ਇਸ ਤਰ੍ਹਾਂ ਲਾਹ ਲਈ। ਕੰਨੀ ਆਪਾਂ ਨਹੀਂ ਰੱਖਣੀ ਹੈ ਨਾ, ਭਾਵੇਂ ਕੁੜਤਾ ਸ਼ਰਟ ਕੁਝ ਵੀ ਕੱਟਣਾਗਾ ਤਾਂ ਉਹਦੀ ਕੰਨੀ ਆਪਾਂ ਉਤਾਰ ਦੇਣੀ ਆ। ਇਸ ਤਰ੍ਹਾਂ ਇਹਦਾ ਚੈੱਕ ਦੇ ਨਾਲ ਆਪਾਂ ਚੈੱਕ ਮਿਲਾ ਲੈਣਾ, ਦੇਖੋ। ਠੀਕ ਹੈ ਜੀ, ਇਹ ਸਭ ਤੋਂ ਜ਼ਰੂਰੀ ਚੀਜ਼ ਆ, ਆਪਾਂ ਚੈੱਕ ਨਾਲ ਚੈੱਕ ਮਿਲਾਉਣਾ। ਪਹਿਲਾਂ ਸਭ ਤੋਂ ਪਹਿਲਾਂ ਸ਼ਰਟ ਦਾ ਚੈੱਕ ਨਾਲ ਚੈੱਕ ਮਿਲਾਉਣਾ। ਹੁਣ ਆਪਾਂ ਕੱਪੜੇ ਨੂੰ ਕਰਾਂਗੇ ਸਕੇਲ ਦੇ ਵਿੱਚ, ਬਿਲਕੁਲ ਇਧਰੋਂ ਇਸ ਤਰ੍ਹਾਂ ਸਕੇਲ ਦੇ ਵਿੱਚ ਕਰਕੇ ਇਹਨੂੰ ਸਹੀ ਕਰਾਂਗੇ, ਕੱਪੜੇ ਦਾ ਕਾਣ ਕੱਢ ਲਾਂਗੇ। ਹੁਣ ਆਪਾਂ ਇਹਦੀ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਸ਼ਰਟ ਦੀ ਲੰਬਾਈ ਹੈਗੀ ਜੀ ਸਾਢੇ ਅਠਾਈ, ਡੇਢ ਇੰਚ ਵੱਧ ਰੱਖਾਂਗੇ। ਸਾਢੇ ਅਠਾਈ, ਸਾਢੇ ਉਨੱਤੀ ਆਪਾਂ ਰੱਖਾਂਗੇ ਤੀਹ ਇੰਚ। ਲਓ ਜੀ, ਹੁਣ ਤੀਹ ਤੇ ਫਿਰ ਆਪਾਂ ਇਹਨੂੰ ਸਕੇਲ ਕਰਾਂਗੇ ਇਸ ਤਰ੍ਹਾਂ। ਹਾਂ ਦੇਖੋ, ਬਿਲਕੁਲ ਇਹਨੂੰ ਸਕੇਲ ਕਰ ਲੈਣਾ ਕੱਪੜੇ ਨੂੰ। ਹੁਣ ਆਪਾਂ ਇਹਦੀ ਘੇਰਾ ਰੱਖਾਂਗੇ। ਦੇਖੋ ਜਿਵੇਂ ਆਪਾਂ ਇਹਦੀ ਹਿੱਪ ਛਿਆਲੀ ਇੰਚ ਤਿਆਰ ਰੱਖਣੀ ਹੈ, ਛਿਆਲੀ ਦਾ ਚੌਥਾ ਹਿੱਸਾ ਹੋ ਗਿਆ ਸਾਢੇ ਗਿਆਰਾਂ। ਇਹ ਆ ਲਓ ਸਾਢੇ ਗਿਆਰਾਂ ਤੇ ਦੋ ਇੰਚ ਸਾਢੇ ਤੇਰਾਂ, ਅੱਧਾ ਇੰਚ ਮਾਰਜਨ ਹੋ ਗਿਆ ਸਲਾਈਆਂ ਦਾ, ਚੌਦਾਂ ਆਪਾਂ ਰੱਖਣਾ। ਦੋ ਇੰਚ ਫੈਸ਼ਨ ਫੱਟੀ ਦਾ, ਅੱਧਾ ਇੰਚ ਸਲਾਈਆਂ ਦਾ ਮਾਰਜਨ ਹੋ ਗਿਆ। ਦੇਖੋ ਠੀਕ ਆ, ਯਾਨੀ ਕਿ ਜਿੰਨੀ ਤੁਹਾਡੀ ਹਿੱਪ ਆ ਉਹਦਾ ਚੌਥਾ ਹਿੱਸਾ ਕਰਕੇ ਇਹਦੀ ਹਿੱਪ ਛਿਆਲੀ ਇੰਚ ਆ, ਛਿਆਲੀ ਦਾ ਚੌਥਾ ਹਿੱਸਾ ਹੋ ਗਿਆ ਸਾਢੇ ਗਿਆਰਾਂ, ਸਾਢੇ ਗਿਆਰਾਂ ਦੇ ਵਿੱਚ ਆਪਾਂ ਨੇ ਢਾਈ ਇੰਚ ਹੋਰ ਪਾ ਦੇਣਾ। ਹਲੋ ਇੱਥੋਂ ਵੀ ਚੌਦਾਂ, ਇੱਧਰੋਂ ਵੀ ਚੌਦਾਂ ਰੱਖਣਾ ਆਪਾਂ। ਲਓ ਜੀ, ਇੱਥੋਂ ਵੀ ਚੌਦਾਂ, ਇੱਥੋਂ ਵੀ ਆਪਾਂ ਰੱਖਾਂਗੇ ਚੌਦਾਂ ਇੰਚ। ਠੀਕ ਆ ਜੀ, ਜਿਹੜਾ ਮੋਢੇ ਦਾ ਨਿਸ਼ਾਨ ਲਗਾਉਣਾ ਆਪਾਂ ਉਹ ਇੱਥੋਂ ਆਪਾਂ ਜਿੱਥੋਂ ਸਕੇਲ ਕੀਤਾ ਸੀਗਾ ਇੱਧਰੋਂ ਆਪਾਂ ਨੇ ਸਾਢੇ ਅੱਠ ਇੰਚ ਤੇ ਲਾ ਲੈਣਾ। ਹੁਣ ਇੱਧਰੋਂ ਆਪਾਂ ਦੋ ਇੰਚ ਛੱਡਾਂਗੇ ਫੈਸ਼ਨ ਫੱਟੀ ਦਾ। ਲਓ ਜੀ, ਹੁਣ ਜਿੰਨਾ ਇਹਨਾਂ ਦਾ ਫਰੰਟ ਆ, ਫਰੰਟ ਹੈਗਾ ਨੌ ਇੰਚ, ਆਪਾਂ ਇਹਨੂੰ ਥੋੜਾ ਜਿਹਾ ਵੱਧ ਰੱਖਾਂਗੇ ਇਸ ਤਰ੍ਹਾਂ। ਠੀਕ ਆ ਜੀ, ਇੱਧਰੋਂ ਵੀ ਦੋ ਇੰਚ ਛੱਡ ਕੇ ਫੈਸ਼ਨ ਫੱਟੀ ਦਾ ਤੀਰੇ ਦਾ ਲਾਵਾਂਗੇ। ਆਹ ਦੇਖੋ ਨੌ ਇੰਚ ਆ, ਤੀਰਾ ਅਠਾਰਾਂ, ਉਹਦਾ ਅੱਧ ਕਰ ਲੈਣਾ ਆਪਾਂ ਨੇ। ਲਓ ਜੀ, ਇੱਧਰੋਂ ਆਪਾਂ ਇਹਨੂੰ ਦੋ ਸਵਾ ਦੋ ਇੰਚ ਚੱਕਾਂਗੇ ਸਾਈਡ ਤੋਂ, ਮੋਢੇ ਦੀ ਢਲਾਨ ਦੋ ਢਾਈ ਇੰਚ ਚੱਕਣੀ। ਹੁਣ ਪਹਿਲਾਂ ਆਪਾਂ ਨੇ ਆਹ ਨਿਸ਼ਾਨ ਸਿੱਧੇ ਕਰ ਲੈਣੇ ਸਾਈਡ ਵਾਲੇ। ਠੀਕ ਆ ਜੀ, ਫਿਰ ਆਪਾਂ ਨੇ ਫਰੰਟ ਵਾਲਾ ਨਿਸ਼ਾਨ ਨੂੰ ਇਸ ਤਰ੍ਹਾਂ ਸਿੱਧਾ ਚੱਕ ਲੈਣਾ, ਹਲਕੀ ਹਲਕੀ ਗੋਲਾਈ ਦੇਣੀ ਆ। ਇਧਰੋਂ ਵੀ ਆਪਾਂ ਸਾਈਡ ਵਾਲਾ ਆ ਦੇਖੋ ਇਸ ਤਰ੍ਹਾਂ ਇਹਨੂੰ ਦੋ ਸਵਾ ਦੋ ਇੰਚ ਚੱਕ ਦੇਣਾ। ਇਹ ਤੁਹਾਨੂੰ ਮੈਂ ਪਹਿਲੋਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਜੇ ਕਿਸੇ ਦੇ ਮੋਢੇ ਜ਼ਿਆਦਾ ਡਾਊਨ ਆ ਹਨਾ, ਤਾਂ ਆਪਾਂ ਇਹਨੂੰ ਢਾਈ ਇੰਚ ਤੱਕ ਚੱਕ ਸਕਦੇ ਹਾਂ। ਹੁਣ ਮੈਂ ਇਹਦੀ ਕਟਾਈ ਕਰੂੰਗਾ। ਲਓ ਜੀ, ਮੂਹਰਲੇ ਫਰੰਟ ਪੱਲਿਆਂ ਦੀ ਕਟਾਈ ਇਸ ਤਰ੍ਹਾਂ।
ਲਓ ਜੀ, ਹੁਣ ਆਪਾਂ ਨੇ ਆਹ ਉੱਪਰੋਂ ਜਿਹੜਾ ਵਾਧ ਘਾਟ ਉਹ ਸਾਰੀ ਲਾਹ ਦੇਣੀ ਆ। ਕਾਲਰ ਇਹਨਾਂ ਦਾ ਹੈਗਾ ਸੋਲਾਂ ਇੰਚ, ਆਪਾਂ ਇਹਨੂੰ ਢਾਈ ਸਾਈਡ ਨੂੰ ਕਰਾਂਗੇ ਤੇ ਨੀਚੇ ਨੂੰ ਪੌਣੇ ਤਿੰਨ ਇੰਚ। ਠੀਕ ਆ ਜੀ। ਬਾਕੀ ਕਾਲਰ ਚੜਾਉਣ ਵੇਲੇ ਵਾਧ ਘਾਟ ਹੋ ਜਾਂਦੀ ਆ। ਲਓ, ਇੱਧਰ ਨੂੰ ਢਾਈ, ਨੀਚੇ ਨੂੰ ਪੌਣੇ ਤਿੰਨ ਇੰਚ। ਹੁਣ ਆਪਾਂ ਇਹਨੂੰ ਡਾਊਨ ਕਰਾਂਗੇ ਇੱਧਰੋਂ। ਠੀਕ ਆ ਜੀ। ਇੱਥੋਂ ਹਲਕਾ ਜਿਹਾ ਆਪਾਂ ਨੇ ਫਰੰਟ ਨੂੰ ਹੋਰ ਸਾਫ਼ ਕਰ ਦੇਣਾ। ਇਹ ਦੇਖੋ, ਸੂਤਕ ਘੱਟ ਕਰ ਦੇਣਾ ਤੀਰੇ ਤੋਂ ਵੀ। ਆਪਣੇ ਮੂਹਰਲੇ ਫਰੰਟ ਪੱਲੇ ਕੱਟੇ ਗਏ, ਹੁਣ ਆਪਾਂ ਇਹਦੀ ਬੈਕ ਕੱਟਾਂਗੇ ਇਹ ਇਸ ਤਰ੍ਹਾਂ। ਬਾਕੀ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਨਹੀਂ ਸਮਝ ਆਉਂਦੀ ਹੈ ਨਾ, ਉਹ ਕਮੈਂਟਾਂ ਦੇ ਵਿੱਚ ਜਾ ਕੇ ਕਮੈਂਟਾਂ ਰਾਹੀਂ ਪੁੱਛ ਲਿਆ ਕਰੋ ਜਾਂ ਫੋਨ ਵੀ ਕਰ ਸਕਦੇ ਹੋ। ਤੁਹਾਨੂੰ ਨੰਬਰ WhatsApp ਕਰ ਦਿਆਂਗੇ। ਨੰਬਰ ਦੇ ਉੱਪਰ ਜਦੋਂ ਵੀ ਤੁਸੀਂ ਛੱਡ ਸਕਦੇ ਹੋ ਮੈਸੇਜ, ਤੇ ਸਾਡਾ ਟਾਈਮ ਲੱਗਦਾ ਉਦੋਂ ਅਸੀਂ ਤੁਹਾਨੂੰ ਫੋਨ ਕਰ ਲਿਆ ਕਰਾਂਗੇ। ਲਓ ਜੀ, ਸਾਢੇ ਗਿਆਰਾਂ ਬਾਰਾਂ ਇੰਚ ਆਪਣੇ ਰੱਖ ਲੈਣਾ ਬੈਕ ਪੱਲੇ ਦੀ, ਉੱਪਰ ਆਪਾਂ ਫਰੰਟ ਰੱਖਾਂਗੇ, ਫਿਰ ਆਪਾਂ ਨੂੰ ਪਤਾ ਲੱਗ ਜੂ ਕਿੱਥੇ ਸਹੀ ਆਉਂਦਾ। ਸਭ ਤੋਂ ਪਹਿਲਾਂ ਆਪਾਂ ਇਹਦੇ ਚੈੱਕ ਹੀ ਮਿਲਾਉਣੇ ਆ ਬੈਕ ਦੇ ਤੇ ਫਰੰਟ ਦੇ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ, ਇਹ ਜਿੱਥੇ ਆਪਣੇ ਸਹੀ ਆਉਣਗੇ ਨਾ, ਦੇਖੋ ਇੱਥੇ ਮੇਰੇ ਚੈੱਕ ਸਹੀ ਆ ਗਏ ਬਿਲਕੁਲ, ਇੱਧਰ ਵੀ ਚੈੱਕ ਸਹੀ ਆ ਗਏ। ਆਹ ਚੀਜ਼ ਇਸ ਤਰ੍ਹਾਂ ਇਹ ਬਿਲਕੁਲ ਧਿਆਨ ਰੱਖਣ ਵਾਲੀ ਚੀਜ਼ ਆ, ਚੈੱਕ ਮਿਲਾਉਣੇ ਆਪਾਂ ਨੂੰ ਜ਼ਰੂਰੀ ਆ। ਆਪਾਂ ਨੇ ਆਹ ਦੋ ਸਵਾ ਦੋ ਇੰਚ ਨੂੰ ਇਸ ਤਰ੍ਹਾਂ ਮੋੜ ਲੈਣਾ ਮੇਨ ਫੈਸ਼ਨ ਫੱਟੀ ਨੂੰ। ਲਓ ਜੀ, ਠੀਕ ਆ ਜੀ। ਹੁਣ ਆਪਾਂ ਆਹ ਨਿਸ਼ਾਨ ਲਗਾਵਾਂਗੇ ਤੀਰੇ ਦਾ, ਸਵਾ ਇੰਚ ਆਪਾਂ ਇਹਨੂੰ ਡਾਊਨਿੰਗ ਕਰਾਂਗੇ ਇੱਧਰੋਂ। ਤੀਰਾ ਹੈਗਾ ਜੀ ਅਠਾਰਾਂ ਇੰਚ, ਆਪਾਂ ਇੱਥੋਂ ਲਾਵਾਂਗੇ ਉੱਨੀ ਇੰਚ ਤੇ ਨਿਸ਼ਾਨ। ਇਸ ਤਰ੍ਹਾਂ ਬਾਹਲਾ ਜ਼ਿਆਦਾ ਨਹੀਂ ਰੱਖਣਾ ਕੱਪੜਾ ਇੱਥੇ, ਨਹੀਂ ਤਾਂ ਬਾਅਦ ਦੇ ਵਿੱਚ ਨਾ ਫਲਾਵਟ ਹੋ ਜਾਂਦੀ ਆ ਚੀਜ਼ ਤੇ। ਹੁਣ ਆਪਾਂ ਇਹਦੀ ਬੈਕ ਦੀ ਕਟਾਈ ਵੀ ਕਰਾਂਗੇ। ਆ ਦੇਖੋ ਇਸ ਤਰ੍ਹਾਂ, ਬਿਲਕੁਲ ਆਸਾਨ ਜਿਹਾ ਤਰੀਕਾ ਹਨਾ, ਹਰ ਕਿਸੇ ਦੇ ਸਮਝ ਆ ਜਾਂਦਾ। ਹੁਣ ਆਪਾਂ ਤੀਰੇ ਦਾ ਬੈਕ ਪੱਲਾ ਇਸ ਤਰ੍ਹਾਂ ਕੱਟਾਂਗੇ। ਲਓ ਜੀ, ਜਿਹੜੀ ਆ ਆਪਾਂ ਨੇ ਗੋਲਾਈ ਦੇਣੀ ਆ, ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿੱਥੋਂ ਤੱਕ ਦੇਣੀ ਹੈ ਨਾ। ਆਪਾਂ ਆਹ ਚੀਜ਼ ਤੋਂ ਸੈਂਟਰ ਕਰ ਲੈਣਾ ਆਪਾਂ, ਇੱਥੋਂ ਲੈ ਕੇ ਜਿੰਨਾ ਆਪਣਾ ਕਿੰਨਾ ਹੈਗਾ ਬਾਰਾਂ, ਆਪਾਂ ਇਹਨੂੰ ਛੇ ਇੰਚ ਤੱਕ ਨਿਸ਼ਾਨ ਲਗਾਵਾਂਗੇ। ਇਧਰੋਂ ਆਪਾਂ ਡੇਢ ਪੁਆਇੰਟ ਇੱਕ ਦੀ ਗੋਲਾਈ ਦੇਣੀ ਇੱਥੋਂ, ਇਸ ਤਰ੍ਹਾਂ ਹਲਕਾ ਹਲਕਾ ਨਿਸ਼ਾਨ ਲਗਾਵਾਂਗੇ। ਲਓ ਜੀ, ਆਹ ਆਪਣੀ ਹੋ ਗਈ ਗੋਲਾਈ। ਠੀਕ ਹੈ ਜੀ। ਕਮਰ ਦਾ ਆਪਾਂ ਥੋੜਾ ਜਿਹਾ ਇਹਨੂੰ ਛਾਂਟ ਝਾੜ ਦਿੰਦੇ ਹਾਂ ਮਾੜਾ ਮਾੜਾ, ਤਾਂ ਕਿ ਬਣਾਉਣ ਵੇਲੇ ਸੌਖਾ ਹੋ ਜਾਏ। ਆਹ ਦੇਖੋ, ਕਮਰ ਇਹਨੀ ਹੈਗੀ ਸਾਢੇ ਚੁਤਾਲੀ ਇੰਚ, ਗਿਆਰਾਂ ਚੌਕ ਚੁਤਾਲੀ। ਹਲਕਾ ਜਿਹਾ ਇੱਥੋਂ ਸ਼ੇਪ ਦੇ ਦਾਂਗੇ ਤਾਂ ਕਿ ਫਿਟਿੰਗ ਵਧੀਆ ਬਣੇ। ਸਾਈਡ ਦੀ ਇੱਧਰੋਂ ਹਲਕੀ ਹਲਕੀ ਆਪਣੇ ਸ਼ੇਪ ਦੇ ਦੇਣੀ।
ਲਓ ਜੀ, ਹੁਣ ਆਪਾਂ ਆਪਣਾ ਫਰੰਟ ਵੀ ਕੱਟਿਆ ਗਿਆ, ਬੈਕ ਵੀ ਕੱਟੀ ਗਈ। ਲਓ ਜੀ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਨੇ ਬਾਹਾਂ ਵੀ ਕਟਿੰਗ ਕਰ ਲੈਣੀਆਂ। ਇੱਕ ਧਿਆਨ ਰੱਖਣਾ ਆਪਾਂ ਨੇ, ਇਹਨੂੰ ਇਸ ਤਰ੍ਹਾਂ ਨਹੀਂ ਕਰਨਾ, ਬਿਲਕੁਲ ਸਿੱਧਾ ਰੱਖਣਾ ਬਾਹਾਂ ਨੂੰ ਇਸ ਤਰ੍ਹਾਂ, ਠੀਕ ਹੈ ਜੀ, ਤਾਂ ਕਿ ਲਾਈਨਾਂ ਸਿੱਧੀਆਂ ਰਹਿਣ ਇੱਧਰੋਂ। ਤੇ ਮੋਢਾ ਇਹਨਾਂ ਦਾ ਵੀਹ ਇੰਚ ਤਿਆਰ ਆ ਆਪਣੇ ਕੋਲ ਨਾ, ਇਹਨਾਂ ਦੀ ਸ਼ਰਟ ਦਾ ਹੀ ਨਾਪ ਸੀਗਾ, ਠੀਕ ਹੈ ਜੀ। ਇੱਥੋਂ ਹੋ ਗਿਆ ਆਪਣਾ ਵੀਹ ਦਾ, ਆਪਾਂ ਰੱਖਾਂਗੇ ਸਵਾ ਦਸ ਇੰਚ ਇੱਧਰੋਂ, ਠੀਕ ਹੈ ਜੀ, ਸਵਾ ਦਸ ਇੰਚ। ਇੱਧਰੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਚਾਰ ਇੰਚ ਕਰ ਲੈਣਾ ਢਲਾਣ ਨੂੰ। ਇੱਥੋਂ ਬਾਂਹ ਦੀ ਲੰਬਾਈ ਹੈਗੀ ਪੱਚੀ ਇੰਚ, ਆਪਾਂ ਰੱਖਾਂਗੇ ਚੌਵੀ ਇੰਚ। ਲਓ ਜੀ, ਮੂਹਰੋਂ ਪੌਣੇ ਛੇ ਇੰਚ, ਠੀਕ ਆ, ਫਿਟਿੰਗ ਵਾਲੀ ਬਾਂਹ ਗਈ। ਕੂਹਣੀ ਹੈਗੀ ਜਿਹਨਾਂ ਦੀ ਪੰਦਰਾਂ ਇੰਚ, ਇੱਥੋਂ ਆਪਾਂ ਰੱਖਾਂਗੇ ਸੋਲਾਂ ਤੋਂ ਇੱਕ ਸੂਤ ਕੱਟ। ਲਓ, ਇਸ ਤਰ੍ਹਾਂ ਇਹਨੂੰ ਢਲਾਨ ਦੇ ਦੇਣੀ ਹੈ ਹਲਕੀ ਹਲਕੀ, ਠੀਕ ਹੈ, ਇਸ ਤਰ੍ਹਾਂ। ਆਹ ਚੀਜ਼ ਜੇ ਤੁਹਾਡੇ ਤੋਂ ਸ਼ੇਪ ਨਹੀਂ ਪੈਂਦੀ ਤਾਂ ਬਾਜ਼ਾਰ ਦੇ ਵਿੱਚੋਂ ਫਰਮੇ ਮਿਲ ਜਾਂਦੇ ਹਨਾ, ਤਾਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ ਕਿੱਥੋਂ ਮਿਲਦੇ ਆ, ਤੇ ਮੰਗਵਾ ਵੀ ਦਿੰਦੇ ਹਾਂ ਅਸੀਂ। ਇਸ ਤਰ੍ਹਾਂ ਬਹੁਤ ਹੀ ਸੌਖਾ ਜੀ ਕਟਾਈ ਸ਼ਰਟ ਦੀ ਇਹ, ਦੇਖੋ ਕੁਛ ਵੀ ਔਖਾ ਨਹੀਂ ਹਨਾ। ਇੱਕ ਚੀਜ਼ ਦਾ ਨਾ ਆਪਾਂ ਆਹ ਧਿਆਨ ਰੱਖਣਾ ਵੀ ਸਿੱਧਾ ਨਹੀਂ ਕੱਟਣਾ, ਹਲਕਾ ਜਿਹਾ ਦੋ ਸੂਤ ਡਾਊਨ ਰੱਖਣਾ ਇਧਰੋਂ। ਬਿਲਕੁਲ ਐ ਬਾਂਹ ਜਰਾਬ ਵਾਂਗੂ ਆਊਗੀ ਸਹੀ ਬਿਲਕੁਲ, ਠੀਕ ਆ। ਬਹੁਤ ਹੀ ਸੋਹਣੀ ਫਿਟਿੰਗ ਬਣੂਗੀ ਜਦੋਂ ਸ਼ਰਟ ਬਣ ਜਾਂਦੀ ਨਾ, ਨਾ ਕੋਈ ਦੁਬਾਰੇ ਪੱਟ ਦੇੜ ਕਰਨੀ ਪੈਂਦੀ ਆਪਾਂ ਨੂੰ। ਆਹ ਦੇਖੋ, ਆਹ ਸਾਰਾ ਆਪਣਾ ਕੱਪੜਾ ਇੱਥੇ ਬੁਲਬੁਲੇ ਹੀ ਨਹੀਂ ਬਣਨਗੇ ਆਪਣੇ, ਕੱਢ ਦਿੱਤਾ। ਇਧਰੋਂ ਹੁਣ ਆਪਾਂ ਨੇ ਇਧਰੋਂ ਮਾਰਜਨ ਛੱਡ ਕੇ ਬਾਂਹ ਦਾ ਸਿਲਾਈ ਦਾ ਇਸ ਤਰ੍ਹਾਂ ਜਾਂ ਤਾਂ ਚਾਕ ਨਾਲ ਨਿਸ਼ਾਨ ਲਗਾ ਲਿਆ ਕਰੋ ਪੌਣੇ ਛੇ ਇੰਚ ਤੇ ਫੱਟੀਆਂ ਦਾ, ਠੀਕ ਹੈ ਜੀ, ਪੌਣੇ ਛੇ ਇੰਚ ਤੇ। ਹੁਣ ਆਪਾਂ ਕੱਟ ਦਿਆਂਗੇ ਇਹਦੀਆਂ ਫੱਟੀਆਂ, ਦੋ ਲੜ ਚੱਕਣੇ ਧਿਆਨ ਦੇ ਨਾਲ। ਲਓ ਜੀ, ਦੋ ਲੜ ਆਪਾਂ ਨੇ ਚੱਕ ਤੇ ਇਹ ਤੋਂ ਹਲਕਾ ਜਿਹਾ ਟੱਕ ਦੇ ਦੇਣਾ, ਮੂਹਰਲੇ ਪੱਲਿਆਂ ਤੇ ਥੋੜ੍ਹੀ ਜਿਹੀ ਗਲਾਈ ਦੇਵਾਂਗੇ। ਲਓ ਜੀ, ਠੀਕ ਹੈ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਹੁਣ ਆਪਾਂ ਤੀਰਾ ਕੱਟਾਂਗੇ। ਤੀਰਾ ਇਹਨਾਂ ਦਾ ਹੈਗਾ ਜੀ ਅਠਾਰਾਂ ਇੰਚ, ਆਪਾਂ ਉੱਨੀ ਸਵਾ ਉੱਨੀ ਇੰਚ ਦਾ ਕੱਪੜਾ ਆਪਾਂ ਨੂੰ ਚਾਹੀਦਾ। ਇਸ ਤਰ੍ਹਾਂ ਕਰਕੇ ਪ੍ਰੈਸ ਦੀ ਸਹਾਇਤਾ ਦੇ ਨਾਲ ਇਹਨੂੰ ਸੈੱਟ ਕਰ ਲੈਣਾ ਆਪਾਂ ਕੱਪੜੇ ਨੂੰ, ਇਸ ਤਰ੍ਹਾਂ ਮਾਰ ਕੇ ਨਾ ਪ੍ਰੈਸ ਫੋਲਡ ਕਰ ਲੈਣਾ ਇਸ ਤਰ੍ਹਾਂ ਪੂਰਾ, ਠੀਕ ਆ। ਆਪਾਂ ਜਿੰਨੀ ਆਪਾਂ ਨੂੰ ਲੋੜ ਆ ਨਾ ਪੀਸ ਦੀ, ਉਹੀ ਆਪਾਂ ਉਨਾ ਹੀ ਵਰਤਣਾ ਕੱਪੜਾ। ਆਹ ਦੇਖੋ, ਅਠਾਰਾਂ ਇੰਚ ਆ, ਆਪਾਂ ਇਹਨੂੰ ਉੱਨੀ ਸਾਢੇ ਉੱਨੀ ਇੰਚ ਰੱਖਾਂ।
ਜਿੰਨਾ ਆਪਾਂ ਨੂੰ ਲੋੜ ਆਪਾਂ ਉਨਾ ਹੀ ਪੀਸ ਲਵਾਂਗੇ, ਬਾਕੀ ਆਪਣੇ ਫਿਰ ਕਾਲਰ ਵੇਲੇ ਨਾ ਦਿੱਕਤ ਨਹੀਂ ਆਉਂਦੀ। ਸਾਰਾ ਕੱਪੜਾ ਵੇਸਟ ਨਹੀਂ ਕਰਨਾ। ਇੱਥੋਂ ਆਪਾਂ ਨੇ ਛੇ ਇੰਚ ਦਾ ਪੀਸ ਚੌੜਾਈ ਵਾਲਾ ਲਾਵਾਂਗੇ। ਜੇ ਕਿਸੇ ਮੇਰੇ ਭਰਾ ਨੂੰ ਕੋਈ ਚੀਜ਼ ਦੀ ਨਹੀਂ ਸਮਝ ਆਉਂਦੀ ਹੈ ਨਾ, ਉਹ ਫੋਨ ਕਰਕੇ ਪੁੱਛ ਸਕਦਾ ਗਾ, ਕੋਈ ਦਿੱਕਤ ਨਹੀਂ ਹੈ। ਲਓ ਜੀ, ਹੁਣ ਆਪਾਂ ਇਹਦੀ ਮੇਨ ਕਟਾਈ ਕਰਾਵਾਂਗੇ। ਅਠਾਰਾਂ ਇੰਚ ਤੀਰਾ ਆਪਣਾ, ਆਪਾਂ ਇੱਥੋਂ ਨੂੰ ਉੱਨੀ ਇੰਚ ਰੱਖਣਾ। ਸਾਈਡ ਤੋਂ ਰੱਖਾਂਗੇ ਚਾਰ ਇੰਚ, ਇਧਰੋਂ ਸਵਾ ਪੰਜ ਇੰਚ। ਜ਼ਿਆਦਾ ਚੌੜਾ ਚੌੜਾ ਨਹੀਂ ਕਰਨਾ, ਕਈ ਭਰਾ ਕੀ ਕਰਦੇ ਸਾਢੇ ਪੰਜ ਹਨਾ, ਨੋ, ਸਵਾ ਪੰਜ, ਸਵਾ ਪੰਜ ਤੋਂ ਆਪਾਂ ਘੱਟ ਕਰ ਸਕਦੇ, ਵੱਧ ਨਹੀਂ। ਇਧਰੋਂ ਵੀ ਆਪਾਂ ਨੇ ਪੌਣੇ ਚਾਰ ਇੰਚ ਇੱਕ ਵਾਰੀ ਰੱਖ ਲੈਣਾ। ਲਓ ਜੀ, ਹੁਣ ਆਪਾਂ ਨੇ ਇਹਨੂੰ ਹਲਕਾ ਹਲਕਾ ਕੱਟ ਦੇਣਾ ਇਸ ਤਰ੍ਹਾਂ। ਲਓ ਜੀ, ਆਪਾਂ ਨੇ ਇਧਰੋਂ ਤੀਰੇ ਨੂੰ ਚੱਕਤਾ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਹਨਾ, ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।